ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਜਿਹੜੀ ਹੈਗੀ ਉਹ ਜੀ ਆਪਣੀ ਵਾਸ਼ਿੰਗ ਮਸ਼ੀਨ ਵਾਸ਼ਿੰਗ ਮਸ਼ੀਨ ਨੂੰ ਆਪਾਂ ਕਿਵੇਂ ਕਲੀਨ ਕਰਾਂਗੇ ਜੀ ਬਹੁਤ ਹੀ ਵਧੀਆ ਤਰੀਕੇ ਨਾਲ। ਦੇਖੋ ਜੀ, ਜੇ ਤੁਸੀਂ ਇਹਨੂੰ ਹਫ਼ਤੇ ਬਾਅਦ, ਜਿਹੜੀ ਆਪਾਂ ਚੀਜ਼ ਤੁਹਾਨੂੰ ਦੱਸਾਂਗੇ ਵੀ ਸਾਫ਼ ਕਰਨ ਦਾ ਤਰੀਕਾ, ਤੇ ਜੇ ਤੁਸੀਂ ਉਹਨੂੰ ਹਫ਼ਤੇ ਬਾਅਦ ਵੀ ਸਾਫ਼ ਕਰੋਗੇ ਨਾ, ਤੁਹਾਡੀ ਮਸ਼ੀਨ ਬਿਲਕੁਲ ਵੀ ਖਰਾਬ ਨਹੀਂ ਹੋਊਗੀ ਤੇ ਲੰਮੇ ਸਮੇਂ ਤੱਕ ਚੱਲੂਗੀ। ਦੇਖੋ ਜੀ, ਦੇਖੋ ਇਹਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਸੀਸੇ ਦੇ ਉੱਤੇ ਕਿੰਨੇ ਜ਼ਿਆਦਾ ਦਾਗ ਧੱਬੇ ਪਏ ਹੋਏ ਨੇ। ਦੇਖੋ ਜੀ, ਇਹ ਪਾਣੀ ਦੇ ਪਏ ਹੋਏ ਨੇ ਤੇ ਆਪਾਂ ਇਹ ਵੀ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਵੀਡੀਓ ਨੂੰ ਤੁਸੀਂ ਜਲਦੀ ਜਲਦੀ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ। ਸਾਫ਼ ਕਰਨ ਦਾ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ, ਇਹਨੂੰ ਆਪਾਂ ਸਾਫ਼ ਕਿਵੇਂ ਕਰਨਾ। ਦੇਖੋ ਜੀ, ਜਿਹੜਾ ਆਪਣਾ ਇਹ ਫਿਲਟਰ ਆ, ਇਹਨੂੰ ਆਪਾਂ ਕੱਢ ਕੇ ਤਾਂ ਸਾਫ਼ ਕਰ ਸਕਦੇ ਹਾਂ, ਜਿਹੜੀ ਇਹਦੇ ਵਿੱਚ ਡਸਟ ਵਗੈਰਾ ਆ ਉਹ ਕਿਵੇਂ ਸਾਫ਼ ਕਰਾਂਗੇ ਤੇ ਉਹ ਤੁਹਾਨੂੰ ਮੈਂ ਆਪਾਂ ਬਹੁਤ ਵਧੀਆ ਤਰੀਕਾ ਦੱਸਾਂਗੇ। ਦੇਖੋ ਜੀ, ਆਪਾਂ ਇੱਥੇ ਤੱਕ ਤਾਂ ਬੁਰਸ਼ ਲਗਾ ਸਕਦੇ ਹਾਂ, ਉਸ ਤੋਂ ਅੱਗੇ ਬੁਰਸ਼ ਨਾਲ ਨਹੀਂ ਸਾਫ਼ ਹੋਣੀ ਹੈਗੀ। ਇਹਦੇ ਵਿੱਚ ਆਪਾਂ ਨਾ ਇੱਕ ਕੈਮੀਕਲ ਤਿਆਰ ਕਰਕੇ ਪਾਵਾਂਗੇ। ਤੇ ਚਲੋ ਜੀ, ਆਪਾਂ ਪਹਿਲਾਂ ਇਹਨੂੰ ਫਿਲਟਰ ਨੂੰ ਸਾਫ਼ ਕਰਦੇ ਹਾਂ ਬਹੁਤ ਹੀ ਵਧੀਆ ਤਰੀਕੇ ਨਾਲ। ਇਹ ਆਪਣਾ ਫਿਲਟਰ ਸਾਫ਼ ਹੋ ਜਾਣਾ। ਆਪਾਂ ਫਿਲਟਰ ਨੂੰ ਸਾਫ਼ ਕਰਾਂਗੇ ਪਹਿਲਾਂ। ਇਹਦੇ ਲਈ ਆਪਾਂ ਨੇ ਕੀ ਲੈਣਾ, ਪਹਿਲਾਂ ਆਪਾਂ ਲਿਕਵਿਡ ਲਵਾਂਗੇ। ਇਹ ਹਲਕਾ ਜਿਹਾ ਇਹਦੇ ਉੱਤੇ ਆਪਾਂ ਲਿਕਵਿਡ ਪਾ ਲਾਂਗੇ। ਜੇ ਤੁਸੀਂ ਇਹ ਫਿਲਟਰ ਨੂੰ ਨਾ ਹਫ਼ਤੇ ਬਾਅਦ ਸਾਫ਼ ਕਰੋਗੇ ਤਾਂ ਤੁਹਾਡੀ ਮਸ਼ੀਨ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਦੇਖੋ ਜੀ, ਆਪਾਂ ਤਾਂ ਨਾ ਹਫ਼ਤੇ ਬਾਅਦ ਹੀ ਇਹਨੂੰ ਸਾਫ਼ ਕਰ ਦਈਦਾ, ਤਾਂ ਹੀ ਇੰਨਾ ਜ਼ਿਆਦਾ ਗੰਦਾ ਨਹੀਂ ਸੀਗਾ, ਕਿਉਂਕਿ ਮਸ਼ੀਨ ਦੀ ਆਪਾਂ ਹਰ ਰੋਜ਼ ਹੀ ਵਰਤੋਂ ਕਰਦੇ ਹਾਂ। ਇਹਨੂੰ ਵੀ, ਫਿਲਟਰ ਨੂੰ ਵੀ ਸਾਫ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਲਓ ਜੀ, ਆਪਣਾ ਇਹ ਫਿਲਟਰ ਹੋ ਗਿਆ ਸਾਫ਼ ਬਿਲਕੁਲ। ਜੇ ਆਪਾਂ ਜਲਦੀ ਸਾਫ਼ ਕਰਦੇ ਹਾਂ ਤਾਂ ਦੇਖੋ ਜੀ, ਟਾਈਮ ਵੀ ਘੱਟ ਲੱਗਦਾ ਆਪਣਾ। ਲਓ ਜੀ, ਆਪਣਾ ਫਿਲਟਰ ਬਿਲਕੁਲ ਹੋ ਗਿਆ ਸਾਫ਼। ਫਿਲਟਰ ਨੂੰ ਆਪਾਂ ਸਾਫ਼ ਕੀਤਾ ਨਾ, ਇੱਥੇ ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਹਲਕਾ ਪਹਿਲਾਂ ਨਾ ਪਾਣੀ ਪਾ ਲਾਂਗੇ। ਪਾਣੀ ਪਾ ਕੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਲਿਕੁਇਡ ਪਾਵਾਂਗੇ। ਇਹਨੂੰ ਪਹਿਲਾਂ ਉੱਪਰੋਂ ਆਪਾਂ ਸਾਫ਼ ਕਰ ਦਿੰਦੇ ਹਾਂ ਬੁਰਸ਼ ਦੇ ਨਾਲ।
ਲਓ ਜੀ, ਹਮ ਇਹਦੇ ਵਿੱਚ ਨਾ ਆਪਾਂ ਹੁਣ ਕੈਮੀਕਲ ਇੱਕ ਤਿਆਰ ਕਰਦੇ ਹਾਂ, ਜਿਹੜਾ ਇਹਦੇ ਵਿੱਚ ਪਾਵਾਂਗੇ ਆਪਾਂ। ਥੋੜ੍ਹਾ ਜਿਹਾ ਆਪਾਂ ਜੀ ਇਹਦੇ ਵਿੱਚ ਪਾ ਲਿਆ ਵਿਮ ਤੇ ਇੱਕ ਚਮਚਾ ਲਵਾਂਗੇ ਆਪਾਂ ਜੀ ਮਿੱਠੇ ਸੋਡੇ ਦਾ। ਇੱਕ ਚਮਚਾ ਲਿਆ ਮਿੱਠੇ ਸੋਡੇ ਦਾ। ਦੇਖੋ ਜੀ, ਅਗਲੀ ਚੀਜ਼ ਹੈਗੀ ਆਪਣੀ ਵਿਨੇਗਰ, ਇਹ ਵੀ ਆਪਾਂ ਇੱਕ ਚਮਚਾ ਹੀ ਲਵਾਂਗੇ ਇਹਦਾ। ਵਿਨੇਗਰ ਦੀ ਜਗ੍ਹਾ ਤੇ ਤੁਸੀਂ ਨਿੰਬੂ ਵੀ ਲੈ ਸਕਦੇ ਹੋ ਜੀ, ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਇਹਦੀ ਜਗ੍ਹਾ ਤੇ ਤੁਸੀਂ ਇੱਕ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਹੋ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਜਿਹੜਾ ਆਪਾਂ ਨੇ ਜੀ ਮਿੱਠਾ ਸੋਡਾ ਪਾਇਆ, ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਮਿਕਸ ਕਰ ਦਿਓ। ਲਓ ਜੀ, ਆਪਾਂ ਨੇ ਜਿਹੜਾ ਇਹ ਕੈਮੀਕਲ ਤਿਆਰ ਕੀਤਾ ਆ ਤੇ ਇਹਦੇ ਵਿੱਚ ਆਪਾਂ ਇਹ ਸਾਰਾ ਹੀ ਪਾ ਦਾਂਗੇ। ਤੁਸੀਂ ਇਹ ਕੈਮੀਕਲ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ ਤੇ ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਗਾੜ੍ਹਾ ਹੀ ਰੱਖਣਾ ਆ। ਤੇ ਫਿਰ ਇਸ ਤੋਂ ਬਾਅਦ ਨਾ ਥੋੜ੍ਹਾ ਜਿਹਾ ਪੰਜ ਕੁ ਮਿੰਟ ਬਾਅਦ ਤੁਸੀਂ ਇਹਦੇ ਵਿੱਚ ਦੋ ਤਿੰਨ ਕੱਪ ਪਾਣੀ ਦੇ ਪਾ ਦਿਓ ਤੇ ਫਿਰ ਆਪਣੀ ਇਹ ਵਾਸ਼ਿੰਗ ਮਸ਼ੀਨ ਬਿਲਕੁਲ ਹੀ ਕਲੀਨ ਹੋ ਜੂ। ਜਿੰਨੀ ਵੀ ਡਸਟ ਵਗੈਰਾ ਹੋਊਗੀ ਸਾਰੀ ਹੀ ਦੇਖੋ ਜੀ ਪਾਣੀ ਪਾਏ ਤੇ ਬਾਹਰ ਪੈਪ ਰਾਹੀਂ ਨਿਕਲ ਜੂਗੀ। ਤੇ ਬਹੁਤ ਹੀ ਵਧੀਆ ਤਰੀਕਾ ਜੀ, ਤੁਸੀਂ ਹਫਤੇ ਬਾਅਦ ਇਹਨੂੰ ਆਪਣੀ ਵਾਸ਼ਿੰਗ ਮਸ਼ੀਨ ਨੂੰ ਸਾਫ਼ ਕਰ ਸਕਦੇ ਹੋ ਇਸ ਤਰੀਕੇ ਨਾਲ। ਤੇ ਚਲੋ ਜੀ, ਆਪਾਂ ਤੁਹਾਨੂੰ ਆਹ ਸੀਸਾ ਵੀ ਆਪਾਂ ਸਾਫ਼ ਕਰਕੇ ਦਿਖਾਉਂਦੇ ਹਾਂ। ਜਾਨੂੰ ਆਪਣੀ ਜੀ ਮਸ਼ੀਨ ਸਾਫ਼ ਹੋ ਰਹੀ ਹੈ ਤੇ ਇਸ ਕਰਕੇ ਆਪਾਂ ਜਾਨੂੰ ਸੀਸਾ ਸਾਫ਼ ਕਰ ਲੈਂਦੇ ਹਾਂ। ਸੀਸੇ ਦੇ ਉੱਤੇ ਜੀ ਦੇਖੋ ਪਾਣੀ ਦੇ ਹੀ ਦਾਗ ਧੱਬੇ ਜੰਮੇ ਹੋਏ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਹੀ ਆਪਣੇ ਸਾਫ਼ ਹੋ ਜਾਣੇ ਆ। ਲਓ ਜੀ, ਆਪਣਾ ਸੀਸਾ ਬਿਲਕੁਲ ਹੋ ਗਿਆ ਸਾਫ਼, ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ ਸਾਫ਼ ਹੋ ਗਿਆ। ਕੱਲਾ ਆਪਾਂ ਨੇ ਲਿਕਵਿਡ ਹੀ ਲਾਇਆ ਸੀਗਾ ਵਿਮ, ਤੇ ਦੇਖੋ ਜੀ ਬਿਲਕੁਲ ਜਿਹੜੇ ਦਾਗ ਧੱਬੇ ਸੀ ਸਾਰੇ ਹੀ ਖਤਮ ਹੋ ਗਏ। ਚਲੋ ਆਪਾਂ ਜੀ ਹੁਣ ਮਸ਼ੀਨ ਨੂੰ ਵੀ ਕਲੀਨ ਕਰ ਦਈਏ। ਪੰਜ ਮਿੰਟ ਹੋ ਗਏ ਆਪਣੇ ਜੋ ਵੀ ਆਪਾਂ ਨੇ ਲਿਕਵਿਡ ਪਾਇਆ ਸੀਗਾ।
ਮਸ਼ੀਨ ਆਪਣੀ ਬਿਲਕੁਲ ਹੋ ਗਈ ਕਲੀਨ ਜੀ। ਦੇਖੋ, ਫਿਲਟਰ ਵਾਲੀ ਜਗ੍ਹਾ ਦੇ ਵਿੱਚ ਜਿਵੇਂ ਆਪਾਂ ਕੈਮੀਕਲ ਬਣਾ ਕੇ ਪਾਇਆ, ਉਸ ਤਰੀਕੇ ਨਾਲ ਤੁਸੀਂ ਹਫ਼ਤੇ ਬਾਅਦ ਪਾ ਸਕਦੇ ਹੋ। ਆਪਣੀ ਮਸ਼ੀਨ ਲੰਮੇ ਸਮੇਂ ਤੱਕ ਚੱਲੂਗੀ, ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਜੇ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬਰ ਕੀਤਾ ਜੀ, ਜ਼ਰੂਰ ਕਰ ਲਿਓ ਜੀ। ਮਸ਼ੀਨ ਹੋ ਗਈ ਬਿਲਕੁਲ ਆਪਣੀ ਕਲੀਨ ਤੇ ਤੁਸੀਂ ਹਫ਼ਤੇ ਬਾਅਦ ਇਹਨੂੰ ਸਾਫ਼ ਕਰ ਸਕਦੇ ਹੋ ਜੀ। ਫਿਰ ਇਹ ਲੰਮੇ ਸਮੇਂ ਤੱਕ ਚੱਲੂਗੀ, ਬਿਲਕੁਲ ਖਰਾਬ ਨਹੀਂ ਹੋਊਗੀ ਆਪਣੀ ਮਸ਼ੀਨ, ਕਿਉਂਕਿ ਆਪਾਂ ਹਰ ਰੋਜ਼ ਇਹਦੇ ਵਿੱਚ ਕੱਪੜੇ ਕਲੀਨਿੰਗ ਕਰਦੇ ਹਾਂ ਤੇ ਆਪਣਾ ਇਹ ਫਿਲਟਰ ਮਸ਼ੀਨ ਦਾ ਸਾਫ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਚਲੋ ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।